ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਉਮੀਦ ਕਰਦਾ ਵੀ ਸਾਰੇ ਠੀਕ ਹੋਵੋਗੇ। ਤੇ ਬਾਬੇ ਪਹੁੰਚ ਗਏ ਆਪਾਂ ਉੱਪਰ, ਤੇ ਅੱਜ ਆਪਣੇ ਕਬੂਤਰ ਦੇ ਲਾਸਟ ਗੇੜੇ ਹੈ, ਤੇ ਇਸ ਤੋਂ ਬਾਅਦ ਛੱਡਣਾ ਹੈ ਐਤਵਾਰ ਨੂੰ ਬਾਜੀ। ਤੇ ਸਭ ਤੋਂ ਪਹਿਲਾਂ ਭਿਓ ਦਈਏ ਕਬੂਤਰਾਂ ਦੇ ਬਦਾਮ, ਤੇ ਫਿਰ ਦਿਖਾਉਂਦੇ ਆ ਤੁਹਾਨੂੰ। ਕੋਈ ਮਿੱਤਰੋ, ਇਹ ਬਦਾਮ ਹੈ ਤੇ ਬਹੁਤ ਹੈ, ਮੈਂ ਥੋੜ੍ਹੇ ਹੋਰ ਭਿਓ। ਚਲੋ ਜੀ, ਬਦਾਮ ਵਾਧੂ ਹੈ ਬਾਬਿਓ, ਤੇ ਓਕੇ ਰਿਪੋਰਟ ਹੈ ਕੰਮ। ਡੱਬਾ ਰੱਖਦੇ ਆ ਇੱਥੇ। ਮੈਂ ਹੁਣ ਇਹਦੇ ਵਿੱਚ ਛੋਲੇ ਪਾ ਦਿੰਦੇ, ਭਿਓ ਦਿੰਦੇ ਆ, ਤੇ ਕਬੂਤਰ ਨੂੰ ਲਾਉਂਦੇ ਆ ਪਾਣੀ ਤੇ ਮਾਰਦੇ ਆ ਫਿਰ ਓਲਾ। ਇੱਕੇ ਕੱਢਾਂਗੇ, ਬਾਕੀਆਂ ਦੀ ਅੱਜ ਰੈਸਟ ਪਵਾ ਦਿੰਦੇ ਆ। ਨਹੀਂ ਐਂ ਕਰਦੇ ਆ, ਉਹ ਵੀ ਉਡਾ ਦਾਂਗੇ ਥੋੜ੍ਹੀ ਦੇਰ ਤੱਕ, ਤੇ ਫਿਰ ਕੱਲ੍ਹ ਦਾ ਦਿਨ ਰੈਸਟ ਪੈ ਜੂਗੀ, ਫਿਰ ਸ਼ਨੀਵਾਰ ਨੂੰ ਉਡਾ ਲਾਂਗੇ ਉਹਨਾਂ ਨੂੰ ਵੀ। ਤੇ ਛੋਲੇ ਲੈ ਲਏ, ਹੁਣ ਛੋਲੇ ਭਿਓ ਦਿੰਦੇ ਆ। ਹੋਏ ਮਿੱਤਰੋ, ਛੋਲੇ ਛੋਲੇ ਭਿਓਤੇ ਆ, ਸਾਰਾ ਕੁਝ ਰੱਖਤੇ ਆ, ਤੇ ਹੁਣ ਚੱਲਦੇ ਆ ਜਾਲ ਤੇ, ਤੇ ਦੇਖਦੇ ਆ ਕਬੂਤਰ ਤੇ ਉਡਾਉਂਦੇ ਆ। ਫਿਰ ਹੁਣ ਪਾਣੀ ਪੂਣੀ ਲਾ ਕੇ ਦੇਖੀਏ ਪਹਿਲਾਂ ਦਾਣੇ ਦੂਣੇ ਕਿਆ ਹਿਸਾਬ ਕਿਤਾਬ ਹੈ। ਬਸ ਬੱਤ ਮੈਂ ਥੋੜ੍ਹੇ ਜਿਹੇ ਹੀ ਆ ਦਾਣੇ। ਅੱਜ ਇਹਨੂੰ ਲਾ ਦਾਂਗੇ ਇੱਕ ਸਰਿੰਜ ਪੂਰੀ ਭਰ ਕੇ ਪੱਚੀ ਐਮ ਐਲ ਦੀ, ਤੇ ਫਿਰ ਉਡਾਉਂਦੇ ਆ ਬਾਬਿਓ। ਤੇ ਇਹਨਾਂ ਨੂੰ ਕੱਢ ਦਾਂਗੇ ਥੋੜ੍ਹੀ ਦੇਰ ਤੱਕ, ਪਹਿਲਾਂ ਇਹਨੂੰ ਉਡਾ ਦਈਏ ਇਕੱਲੇ ਨੂੰ। ਠੀਕ ਹੈ ਮਿੱਤਰੋ, ਪਾਣੀ ਲਾ ਦਈਏ ਇਹਨੂੰ, ਫਿਰ ਮਾਰਦੇ ਆ ਓਲਾ, ਫਿਰ ਚੱਲਦੇ ਆਪਾਂ ਉੱਪਰ। ਤੇ ਲੋ ਬਈ ਮਿੱਤਰੋ, ਪਾਣੀ ਦੇ ਤੇ ਆਏ, ਤੇ ਕਰਨ ਦੋ ਸੈੱਟ, ਗੁੜਕਦਾ ਏ, ਕਰ ਲੂਗਾ ਦੋ ਕੁ ਮਿੰਟ ਤੱਕ, ਤੇ ਮਾਰਦੇ ਆ ਫਿਰ ਓਲਾ। ਬਾਕੀ ਇੱਧਰ ਇਹ ਕਬੂਤਰ ਬੈਠੇ ਐ, ਓਕੇ ਰਿਪੋਰਟਾਂ ਇਹ ਵੀ ਪੂਰੇ। ਤੇ ਬਸ ਹੁਣ ਇਹਨਾਂ ਨੂੰ ਵੀ ਘੰਟੇ ਤੱਕ, ਦੋ ਘੰਟੇ ਤੱਕ ਉਡਾ ਦਾਂਗੇ। ਉਹਨਾਂ ਇਹ ਦੋ ਘੰਟੇ ਉੱਡ ਲੂਗਾ, ਤੇ ਫਿਰ ਇਹ ਨਾਲ ਉੱਡ ਲੂਗਾ ਇਹਦੇ ਤਿੰਨ ਚਾਰ ਘੰਟੇ, ਤੇ ਕੰਮ ਓਕੇ ਹੋ ਜਾਊਗਾ। ਇਹਨੂੰ ਵੀ ਉਡਾ ਦੂੰਗੇ, ਇਹਨੂੰ ਵੀ ਅੱਜ ਪਾਣੀ ਲਾ ਦਾਂਗੇ ਪੰਜ ਐਮ ਐਲ, ਕੋਈ ਚੱਕਰ ਨਹੀਂ। ਤੇ ਦੰਦੇ ਆ ਬਾਬੇ ਇਹਨੂੰ ਓਲਾ, ਤੇ ਚੱਲਦੇ ਆ ਫਿਰ ਉੱਪਰ ਕਬੂਤਰਾਂ ਕੋਲੇ। ਤੇ ਲੋ ਬਈ ਮਿੱਤਰੋ, ਫੜ ਲਿਆ ਏ, ਤੇ ਦੰਦੇ ਆ ਇਹਨੂੰ ਓਲਾ, ਤੇ ਮਾਰਤੇ ਆ ਬਾਬੇ ਓਲਾ, ਤੇ ਹੁਣ ਚੱਲਦੇ ਆ ਆਪਾਂ ਉੱਪਰ। ਤੇ ਹਾਂਜੀ ਬਈ ਮਿੱਤਰ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ, ਤੇ ਖੋਲਦੇ ਆ ਇਹਨਾਂ ਦੇ ਜੰਦੇ। ਸਭ ਤੋਂ ਪਹਿਲਾਂ ਯਾਰ ਇਹ ਜੰਦਾ ਬਹੁਤ ਤੰਗ ਕਰਦਾ ਏ, ਤੇ ਖੋਲ ਲਈਏ ਬਾਬੇ ਪਹਿਲਾਂ, ਫਿਰ ਤੁਹਾਨੂੰ ਦਿਖਾਉਂਦੇ ਆ ਕਬੂਤਰ। ਤੇ ਲੋ ਬਈ ਮਿੱਤਰੋ, ਖੋਲ ਲਿਆ ਏ ਜੰਦਾ। ਸਭ ਤੋਂ ਪਹਿਲਾਂ ਤੁਹਾਨੂੰ ਇੱਧਰਲੇ ਕਬੂਤਰ ਚੈੱਕ ਕਰਾਉਂਦੇ ਆ। ਕਰੋ ਜੀ ਚੈੱਕ, ਓਕੇ ਰਿਪੋਰਟ ਹੈ, ਸਾਰੇ ਕਬੂਤਰ ਤੰਦਰੁਸਤ ਹੈ, ਬੈਠੇ ਆ ਡੰਡਿਆਂ ਤੇ। ਤੇ ਹੁਣ ਦੇਖੋ ਇੱਧਰਲੇ ਬਾਬਿਓ, ਇੱਧਰ ਬੱਚੇ ਵੀ ਵਧੀਆ ਏ, ਤੇ ਇਹਨਾਂ ਨੂੰ ਪਾਉਂਦੇ ਆ ਹੁਣ ਦਾਣੇ। ਬੱਚਿਆਂ ਨੂੰ ਦੇ ਦੂੰਗੇ ਚੋਗਾ, ਤੇ ਕਰੋ ਚੈੱਕ। ਤੇ ਪਾ ਦਈਏ ਮਿੱਤਰੋ ਦਾਣੇ ਇਹਨਾਂ ਨੂੰ, ਫਿਰ ਤੁਹਾਨੂੰ ਦਿਖਾਉਂਦੇ ਆ ਬਾਕੀ ਸਿਸਟਮ। ਤੇ ਇਹਦੇ ਵਿੱਚ ਪਾਉਣੀ ਆ ਥੋੜ੍ਹੀ ਜਿਹੀ ਦਵਾਈ ਦਾਣਿਆਂ 'ਚ। ਤੇ ਠੀਕ ਹੈ ਬਾਬਿਓ, ਦਾਣੇ ਪਾ ਦਈਏ ਕਬੂਤਰਾਂ ਨੂੰ, ਫਿਰ ਦਿਖਾਉਂਦੇ ਆ ਤੁਹਾਨੂੰ। ਮਿੱਤਰੋ, ਪਾ ਲਏ ਆ ਦਾਣੇ ਤੇ ਪਾਉਂਦੇ ਆ ਹੁਣ ਕਬੂਤਰਾਂ ਨੂੰ। ਕਰੋ ਦਾਣੇ ਦੀ ਕੁਆਲਿਟੀ ਚੈੱਕ, ਓਕੇ ਰਿਪੋਰਟ ਹੈ, ਦਾਣਾ ਵਧੀਆ ਹੈ। ਲਓ ਵੀ ਮਿੱਤਰੋ, ਖਾਣ ਦੋ ਇਹਨਾਂ ਨੂੰ। ਤੇ ਬਾਕੀ ਦਾ ਦਾਣਾ ਰੱਖ ਦਿੰਦੇ ਅੰਦਰ। ਤੇ ਲਓ ਜੀ, ਬਾਕੀ ਦਾ ਦਾਣਾ ਰੱਖਦੇ ਆ ਅੰਦਰ, ਦੂਸਰੇ ਕਬੂਤਰਾਂ ਨੂੰ ਸ਼ਾਮ ਨੂੰ ਪਾ ਦਾਂਗੇ। ਫਿਲਹਾਲ ਇਹਨਾਂ ਨੂੰ ਖਾਣ ਦੋ ਇਹੀ। ਤੇ ਇੱਕ ਇਹ ਬਾਲਟੀ ਵੀ ਅੰਦਰ ਰੱਖਣੀ ਹੈ, ਤੇ ਰੱਖ ਦਈਏ ਬਾਬੇ ਇਹ ਵੀ ਅੰਦਰ। ਤੇ ਓਕੇ ਰਿਪੋਰਟ ਹੈ ਕਬੂਤਰਾਂ ਵਾਲੀ। ਤੇ ਜਿਹੜਾ ਆਪਣਾ ਦੂਸਰਾ ਕਬੂਤਰ ਹੈ, ਇਹ ਆ ਗਿਆ, ਇਹ ਚੜ ਗਿਆ ਉੱਪਰ, ਅੜਾ ਤੇ ਆ ਝੋਟਾ। ਗਿਆਰਾਂ ਕੁ ਵਜੇ ਦੂਸਰੇ ਉਡਾ ਦਾਂਗੇ ਜੇ ਮੀਂਹ ਨਾ ਆਇਆ। ਵੈਸੇ ਤਾਂ ਮੀਂਹ ਦੀ ਸੰਭਾਵਨਾ ਪੂਰੀ ਹੈ, ਬੱਦਲ ਹੋਇਆ ਪਿਆ ਹੈ ਪੂਰਾ, ਪਰ ਆਪਾਂ ਨੇ ਤਾਂ ਹੀ ਕੱਢਤੇ ਆ ਇਹ ਸੱਜ ਰਿਓ। ਤੇ ਓਕੇ ਰਿਪੋਰਟ ਹੈ ਬਾਬੇ। ਲੋ ਬਈ ਮਿੱਤਰੋ, ਬੱਚੇ ਚੱਕੇ ਤੋਂ ਇਹ ਖਾਨੇ ਚੋਂ ਇੱਥੇ ਰੱਖਦੇ ਹਵਾ 'ਚ, ਹਵਾ ਲੱਗ ਲੂਗੀ। ਇੱਥੇ ਚੋਗਾ ਦੇ ਦੇ ਕਰੂੰਗੇ, ਕਿਉਂਕਿ ਇਹਦੀ ਇਹਨਾਂ ਦੀ ਮਾਂ ਤਾਂ ਅਲੱਗ ਕਰਤੀ, ਬਾਪ ਦਿੰਦਾ ਇਹ ਚੋਗਾ ਤੇ ਬਾਕੀ ਆਪਾਂ ਦੇ ਦਿੰਦੇ ਆ ਇੱਕ ਟਾਈਮ। ਤੇ ਇਹ ਚੀਨੀ ਦਾ ਵੀ ਜੋੜਾ ਆਪਾਂ ਨੇ ਤੋੜਤੇ ਆ। ਇਹ ਚੀਨੀ ਅਤੇ ਖੇਤਾਂ ਵਾਲਾ ਕਬੂਤਰ ਲੱਗਿਆ ਹੋਇਆ ਸੀ, ਇੱਥੇ ਅੰਡੇ ਸੀ, ਇਹਨਾਂ ਦੇ ਅੰਡੇ ਚੱਕ ਕੇ ਆ ਨੀਚੇ ਸ਼ਾਖਿਆਂ ਦੇ ਥੱਲੇ ਰੱਖਤੇ ਆ। ਇਹਨਾਂ ਨੀਚੇ ਤੁਹਾਨੂੰ ਦਿਖਾ ਦਿੰਦੇ ਆ ਇੱਕ ਵਾਰ, ਇਹਨਾਂ ਨੀਚੇ ਉਹ ਪਈ ਹੈ ਤੇ ਦੋਨੋਂ ਬੈਠੇ ਆ, ਪਾ ਦੂੰਗੇ। ਤੇ ਬਸ ਦੋ ਅੰਡੇ ਇਹਦੇ ਰਹਿ ਗਏ ਜੋੜੀ ਦੇ। ਬਸ ਜੋੜੀਆਂ ਆਪਾਂ ਤੋੜ ਦੇਣੀਆਂ। ਬਸ ਜਦੋਂ ਇਹਨਾਂ ਦੇ ਬੱਚੇ ਨਿਕਲ ਗਏ, ਇਹ ਵੀ ਜੋੜੀਆਂ ਤੋੜ ਦੇਣੀਆਂ ਆਪਾਂ ਨੇ। ਬਸ ਜਿਵੇਂ ਬੱਚੇ ਨਿਕਲ ਗਏ ਤੋੜੀ ਜਾਵਾਂਗੇ। ਤੇ ਇਹ ਕਬੂਤਰ ਲੱਗਦਾ ਏ ਮੈਨੂੰ ਪੂਰੀ ਪੂੰਛ ਵਾਲਾ, ਦੇਖਣੇ ਨੂੰ ਕਬੂਤਰੀ ਲੱਗਦੀ ਹੈ, ਪਰ ਮਿਲ ਰਿਹਾ ਨਹੀਂ, ਇਹ ਕਬੂਤਰ ਨਾਲ ਛੱਡੀ ਹੋਈ ਸੀ। ਹੁਣ ਦੇਖੋ ਕੀ ਬਣਦਾ ਇਹ ਨਾਲ, ਕਬੂਤਰੀ ਲਾ ਕੇ ਦੇਖਾਂਗੇ ਕੋਈ, ਜੇ ਤਾਂ ਲੱਗ ਗਈ। ਤੇ ਬਸ ਬਾਕੀ ਜੋੜੇ ਤੋੜ ਤੇ। ਚੀਨਾ ਬੈਠਾ ਏ ਤੇ ਉੱਪਰ ਬੈਠੇ ਆ ਸਿਰ ਦੇ ਰੱਤਾ ਤੇ ਹੋਰ। ਓਕੇ ਰਿਪੋਰਟ ਹੈ। ਤੇ ਦੋ ਬੱਚੇ ਫਿਰਦੇ ਆ, ਬਸ ਇਹ ਇੱਕ ਆਪਣਾ ਮਿੱਤਰ ਹੈ, ਉਹਨੂੰ ਗਿਫਟ ਕਰ ਦਾਂਗੇ। ਇਹ ਦੋਨਾਂ ਚੋਂ ਜਿਹਦੇ ਕੋਲੋਂ ਇਹਨਾਂ ਦੀ ਮਾਂ ਆਈ ਹੋਈ ਆ, ਉਹਨਾਂ ਨੂੰ ਦੇ ਦੂੰਗੇ, ਤੇ ਇੱਕ ਆਪਾਂ ਰੱਖ ਲਾਂਗੇ, ਛਤਰੀ ਦੇ ਗਜਾ ਲਾਂਗੇ। ਤੇ ਦੋ ਇਹ ਹੈ ਬੱਚੇ, ਇਹ ਕੱਢੇ ਆ ਪੂਰੀਆਂ ਪੂੰਛਾਂ ਦੇ ਤੇ ਪੋਟਿਆਂ ਚੋਂ ਲਾਲ ਚੀਨੇ। ਓਕੇ ਰਿਪੋਰਟ ਆ ਬਾਬੇ, ਖਾਣ ਦੋ ਇਹਨਾਂ ਨੂੰ, ਦਾਣੇ ਦਾਣੇ ਰੱਖੇ ਹੋਏ ਆ, ਖਾ ਕੇ ਬੱਚਿਆਂ ਨੂੰ ਜਿਹੜਾ ਮਾੜਾ ਮੋਟਾ ਚੋਗਾ ਦੇਣਾ ਹੋਇਆ ਦੇ ਦੂੰਗੇ। ਜੋੜੀਆਂ ਆਪਾਂ ਨੇ ਤੋੜ। ਹਾਂਜੀ ਬਾਈ ਮਿੱਤਰੋ, ਬੱਚੇ ਵੀ ਆਪਾਂ ਨੇ ਉਡਾਤੇ ਆ ਤੇ ਇਹ ਫਿਰਦੇ ਆ ਸਾਰੇ kabootar, ਇਹਨਾਂ ਚੋਂ ਚਾਰ ਬੱਚੇ ਐ, ਇੱਕ ਰੱਤੀ ਕਬੂਤਰੀ ਹੈ ਤੇ ਇੱਕ ਜਿਹੜਾ ਬਾਜੀ ਛੱਡਣਾ ਏ ਸੰਡੇ ਨੂੰ, ਇੱਕ ਉਹ ਹੈ। ਇਹ ਛੇ kabootar. ਓਕੇ ਰਿਪੋਰਟ ਬਾਬਿਓ। ਤੇ ਅੱਜ ਆਖਰੀ ਗੇੜੇ ਆ ਬਾਜੀ ਵਾਲੇ kabootar ਦੇ, ਇਹ ਫਿਰਦੇ। ਤੇ ਹਾਂਜੀ ਬਾਈ ਮਿੱਤਰੋ, ਇਹ ਕਬੂਤਰੀ ਆ ਗਈ ਏ। ਤੇ ਆ ਅੱਜ ਸਮਝ ਲਓ ਦੂਜੀ ਉਡਾਰੀ ਸੀ, ਸਾਰਾ ਹੋ ਗਿਆ। ਅੱਜ ਦੂਜਾ ਟਾਈਮ ਕੱਢੀ ਆ, ਅੱਠ ਵਜੇ ਦੀ ਕੱਢੀ ਵੀ ਸੀ, ਉਹੀ ਬਾਰਾਂ ਬੂਰਾਂ ਵਜੇ ਬੈਠ ਗਈ ਹੈ। ਟਾਈਮ ਹੋ ਗਿਆ ਹੈ ਬਾਰਾਂ ਅਠਤਾਲੀ, ਤੇ ਤੁਸੀਂ ਆਪੇ ਲਾ ਲਿਓ ਅੰਦਾਜ਼ਾ ਕਿੰਨਾ ਉੜਿਆ ਜੀ। ਅੱਠ ਤੇ ਚਾਰ ਬਾਰਾਂ, ਉਹੀ ਪੌਣੇ ਪੰਜ ਘੰਟੇ ਲਾਇਆ ਜੀ ਅੱਜ। ਵਧੀਆ ਉੜੀ ਐਨ ਟਿਕਾ ਕੇ ਤੇ ਓਕੇ ਰਿਪੋਰਟ ਹੈ। ਇਹ ਦਾੜੀ ਵਾਲੇ ਡੱਬੇ ਦੀ ਭੈਣ ਹੈ ਸਗੀ। ਬਈ ਮਿੱਤਰੋ, ਰੱਖਦੇ ਆ ਪਾਣੀ। ਇਹ ਪਾਣੀ ਹੈਗਾ ਗੰਦਾ, ਇਹਨੂੰ ਡੋਲ ਕੇ ਨਵਾਂ ਭਰ ਦਾਂਗੇ ਤੇ ਦੂਸਰੀ ਸਾਈਡ ਤੋਂ ਚੱਕ ਕੇ ਰੱਖ ਦਿੰਦੇ ਆ ਕਬੂਤਰਾਂ ਨੂੰ ਪਾਣੀ। ਇਹ ਉਤਰ ਗਏ ਸੀ, ਹੁਣ ਇਹ ਬੈਠੇ ਆ ਦੋ ਢਾਈ ਵਜੇ, ਢਾਈ ਕੁ ਵਜੇ ਬੈਠ ਗਏ ਸੀ। ਜਿਹੜਾ ਬਾਜੀ ਛੱਡਣਾ ਸੀ ਅੱਠ ਤੋਂ ਢਾਈ ਵਜੇ ਤੱਕ ਉਡਾਇਆ। ਦੇਖੋ ਕੀ ਕਰਦੇ ਆ। ਪੰਦਰਾਂ ਤਰੀਕ ਸੰਡੇ ਦੀ ਹੈਗੀ ਬਾਜੀ ਤੇ ਛੱਡਾਂਗੇ ਜ਼ਰੂਰ। ਤੇ ਬੈਠੇ ਆ, ਓਕੇ ਰਿਪੋਰਟ ਹੈ। ਪੀਣ ਦੋ ਇਹਨਾਂ ਨੂੰ ਪਾਣੀ, ਫਿਰ ਪਾਉਂਦੇ ਆ ਬਦਾਮ। ਇਹਨਾਂ ਬਦਾਮ ਬਦੂਮ ਛਿੱਲ ਲਈਏ। ਤੇ ਬਾਕੀ ਇਹ ਬੈਠੇ ਆ ਛਤਰੀਆਂ ਤੇ, ਇਹ ਆ ਦੋ ਬੱਚੇ ਉੱਡਦੇ ਆ। ਬਈ ਮਿੱਤਰੋ, ਬਦਾਮ ਲਏ ਆ ਕੱਟ, ਛਿੱਲ ਲਏ ਆ, ਹੁਣ ਕੱਟਦੇ ਆ ਇਹਨਾਂ ਨੂੰ। ਤੇ ਬੈਠੇ ਆ kabootar, ਬਾ ਪਾਉਂਦੇ ਆ ਫਿਰ ਜੀ। ਲੋ ਬਈ ਮਿੱਤਰੋ, ਇਹਨੂੰ ਕੱਲੇ ਨੂੰ ਬਦਾਮ ਪਾਤੇ ਆ ਤੇ ਬਾਕੀਆਂ ਨੂੰ ਪਾਵਾਂਗੇ ਬਾਅਦ ਚੋਂ। ਤੇ ਓਕੇ ਰਿਪੋਰਟ ਹੈ ਕੰਮ। ਇੱਧਰ ਇਹ ਕਬੂਤਰੀ ਨੀਚੇ ਆ, ਬਸ ਇਹਨੂੰ ਪਾ ਕੇ ਜਾਲ 'ਚ ਛੱਡਿਆਂਗੇ। ਤੇ ਦੂਜੇ ਬੱਚੇ ਉਤਰ ਗਏ, ਉਹਨਾਂ ਨੂੰ ਪਾਣੀ ਪੂਣੀ ਪਿਲਾ ਕੇ ਫਿਰ ਉਹਨਾਂ ਨੂੰ ਇੱਥੇ ਲੈ ਆਵਾਂਗੇ ਤੇ ਪਾ ਦਾਂਗੇ ਫਿਰ ਉਹਨਾਂ ਨੂੰ ਵੀ ਬਦਾਮ। ਤੇ ਹੁਣ ਪਾਉਂਦੇ ਆ ਜਾ ਕੇ ਉੱਪਰ ਵਾਲੇ ਕਬੂਤਰਾਂ ਨੂੰ ਦਾਣੇ ਤੇ ਬੱਚਿਆਂ ਨੂੰ ਦਿੰਦੇ ਆ ਛੋਲੇ। ਹਾਂਜੀ ਲੋ ਬਾਈ ਮਿੱਤਰੋ, ਇਹ ਦੋਨੋਂ ਵੀ ਉਡਾਏ ਹੋਏ ਸੀ, ਕਾਂਤਾ ਤੇ ਸੁਰਖਾ ਦੋਨੋਂ ਭਾਈ, ਤੇ ਇਹਨਾਂ ਨੂੰ ਵੀ ਛੱਡ ਦਿੰਦੇ ਆ ਉੱਪਰ। ਬਸ ਉਡਾ ਲਏ, ਹੁਣ ਹਫਤੇ 'ਚ ਇੱਕ ਅੱਧੀ ਵਾਰ ਹੋਰ ਉਡਾ ਲਾਂਗੇ ਤੇ ਬਸ ਫਿਰ ਬੰਦ ਕਰ ਦਾਂਗੇ। ਤੇ ਓਕੇ ਰਿਪੋਰਟ ਹੈ, ਬੈਠੇ ਐ, ਇਹਨਾਂ ਨੂੰ ਪਾ ਦਈਏ ਹੁਣ ਦਾਣੇ। ਤੇ ਇੱਧਰ ਵਾਲੇ kabootar ਵੀ ਦੇਖ ਲਈਏ। ਇਹ ਬੱਚਾ ਕੁੱਟਿਆ ਕਿਸੇ ਕਬੂਤਰਾਂ ਨੇ, ਇਹਦਾ ਵੀ ਸਿਰ 'ਚ ਲਹੂ ਲੁਹਾਨ ਕਰਤੇ ਆ, ਪਤਾ ਨਹੀਂ ਕਿਹੜੇ ਨੇ ਵੱਢਿਆ ਹੋਣਾ। ਤੇ ਠੀਕ ਹੈ ਬਈ ਮਿੱਤਰੋ, ਬਾ ਪਾਈਏ ਹੁਣ ਦਾਣੇ। ਇਹ ਪਾ ਦਿੰਦੇ ਆ ਪਹਿਲਾਂ ਥੋੜ੍ਹੇ ਜਿਹੇ।
ਬਸ ਇਹ ਥੋੜ੍ਹੇ ਜਿਹੇ ਦਾਣੇ ਪਾ ਦਿੰਦੇ ਆ, ਬਾਅਦ ਚੋਂ ਇਹ ਦੂਸਰੇ ਪਾ ਦਾਂਗੇ। ਉੱਧਰ ਪੂਰੀ ਹਿਲਜੁਲ ਹੋ ਰਹੀ ਕਬੂਤਰਾਂ ਦੀ, ਭੁੱਖੇ ਐ। ਆਇਓ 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 ਆਇਓ। ਲੋ ਬਾਈ ਮਿੱਤਰੋ, ਪਾ ਤੇ ਦਾਣੇ ਤੇ ਖਾਣ ਦਿਓ ਇਹਨਾਂ ਨੂੰ। ਤੇ ਕਰਦੇ ਹਾਂ ਆਪਾਂ ਵੀ ਆਪਣੇ ਵਲੌਗ ਦੇ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰੋ, share ਕਰੋ, ਚੈਨਲ ਨੂੰ ਕਰ ਲਿਓ ਨਾਲ ਦੀ ਨਾਲ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ, ਧੰਨਵਾਦ। ਤੇ ਬੱਚੇ ਇੱਧਰ ਕਰਤੇ ਆ, ਓਕੇ ਰਿਪੋਰਟ ਆ। ਤੇ ਬਾਜੀ ਦੀ ਕਰ ਰਹੇ ਆ ਤਿਆਰੀ ਤੇ ਛੱਡਾਂਗੇ ਭਾਦੋਂ ਦੀ ਪਹਿਲੀ ਬਾਜੀ, ਲਵਾਂਗੇ ਨਜ਼ਾਰਾ, ਫਨ ਸ਼ਨ ਕਰਕੇ ਆਵਾਂਗੇ ਪੂਰਾ। ਓਕੇ ਬਾਈ ਮਿੱਤਰੋ, ਛੱਡਾਂਗੇ ਸੰਡੇ ਨੂੰ ਬਾਜੀ। ਓਕੇ।